ਲੀਹੋਂ ਲੱਥੀ ਗੱਡੀ ਲੀਹ ਤੇ ਲਿਆਉਣ ਦੇ ਲਈ ਸੁਖਬੀਰ ਸਿੰਘ ਬਾਦਲ ਲਗਾਤਾਰ ਯਤਨ ਕਰ ਰਹੇ ਨੇ, ਪਰ ਇਸੇ ਦਰਮਿਆਨ ਐਸਜੀਪੀਸੀ ਦੀ ਅੰਤਰਿਮ ਕਮੇਟੀ ਤੋਂ ਠੀਕ ਪਹਿਲਾਂ ਬੀਤੇ ਕੱਲ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਕਈ ਵੱਡੇ ਸਨਸਨੀਖੇਜ਼ ਖੁਲਾਸੇ ਕੀਤੇ ਜਾਂਦੇ ਆ। ਕੀ ਉਹਨਾਂ ਖੁਲਾਸਿਆਂ ਦੀ ਜਾਂਚ ਕਰਦਿਆਂ ਸੁਖਬੀਰ ਸਿੰਘ ਬਾਦਲ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ ਜਾਂ ਫਿਰ ਗਿਆਨੀ ਰਘਬੀਰ ਸਿੰਘ ਨੂੰ ਹੀ ਘਰ ਨੂੰ ਤੋਰ ਦਿੱਤਾ ਜਾਵੇਗਾ? ਅੱਜ ਅੰਤਰਿਮ ਕਮੇਟੀ ਦੇ ਵਿੱਚ ਕੀ ਕੁਝ ਹੋਣ ਵਾਲਾ ਹੈ ਤੇ ਉਹਨਾਂ ਖੁਲਾਸਿਆਂ ਦਾ ਅਕਾਲੀ ਦਲ ਦੀ ਸਿਆਸਤ ਤੇ ਕੀ ਪ੍ਰਭਾਵ ਪਵੇਗਾ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਆ। ਤੇ ਉਧਰ ਨਾਲ ਹੀ ਨਾਲ ਗੱਲਬਾਤ ਕਰਨੀ ਆ ਅਫਸਰਸ਼ਾਹੀ ਦੀ। ਇੱਕ ਪਾਸੇ ਅਫਸਰਾਂ ਨੂੰ ਮਾਫੀ ਮੰਗਣੀ ਪੈ ਰਹੀ ਆ ਤੇ ਦੂਜੇ ਪਾਸੇ ਅਫਸਰ ਸਸਪੈਂਡ ਕੀਤੇ ਜਾ ਰਹੇ ਨੇ। ਇਹ ਪੂਰਾ ਮਾਮਲਾ ਕੀ ਆ, ਕਿਉਂ ਮਾਫੀ ਮੰਗਣੀ ਪਈ ਆ ਤੇ ਕਿਉਂ ਸਸਪੈਂਡ ਕੀਤੇ ਗਏ ਨੇ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਆ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਬੀਤੇ ਕੱਲ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਜੋ ਖੁਲਾਸੇ ਕੀਤੇ ਗਏ ਸੀ ਜਾਂ ਜੋ ਇਲਜ਼ਾਮ ਸੁਖਬੀਰ ਸਿੰਘ ਬਾਦਲ ਤੇ ਐਸਜੀਪੀਸੀ ਦੇ ਉੱਪਰ ਲਗਾਏ ਗਏ ਸੀ, ਉਹਨਾਂ ਤੇ ਗੱਲ ਕਰ ਰਹੇ ਸੀ ਤਾਂ ਉਸ ਵਕਤ ਖਾਸ ਤੌਰ ਤੇ ਅਕਾਲੀ ਦਲ ਸਿਆਸਤ ਦੀ ਗੱਲ ਕੀਤੀ ਸੀ ਕਿ ਅਕਾਲੀ ਦਲ ਸਿਆਸਤ ਤੇ ਇਸ ਦਾ ਪ੍ਰਭਾਵ ਪਵੇਗਾ, ਪਰ ਇਹ ਇਲਜ਼ਾਮ ਠੀਕ ਅੰਤਰਿਮ ਕਮੇਟੀ ਦੀ ਅੱਜ ਜੋ ਮੀਟਿੰਗ ਹੋਣ ਵਾਲੀ ਆ ਉਸ ਤੋਂ ਪਹਿਲਾਂ ਲਗਾਏ ਜਾਂਦੇ ਨੇ। ਕੀ ਅੰਤਰਿਮ ਕਮੇਟੀ ਦੀ ਜੋ ਅੱਜ ਦੀ ਮੀਟਿੰਗ ਹੈ ਜੀ, ਉਹ ਇਸ ਦੇ ਇਰਦ ਗਿਰਦ ਘੁੰਮੇਗੀ? ਕੀ ਕੋਈ ਵੱਡੀ ਕਾਰਵਾਈ ਅੱਜ ਗਿਆਨੀ ਰਘਬੀਰ ਸਿੰਘ ਤੇ ਹੋਵੇਗੀ ਜਾਂ ਫਿਰ ਇਸ ਮਾਮਲੇ ਦੀ ਪੂਰਨ ਤੌਰ ਤੇ ਜਾਂਚ ਕੀਤੀ ਜਾਵੇਗੀ ਜੀ?
ਦੇਖੋ ਰਖੜਾ ਸਾਹਿਬ, ਜਿਸ ਵੇਲੇ ਅਸੀਂ ਆਹ ਪ੍ਰੋਗਰਾਮ ਆਪਾਂ ਰਿਕਾਰਡ ਕਰ ਰਹੇ ਹਾਂ, ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅਤਰੰਗ ਕਮੇਟੀ ਦੀ ਮੀਟਿੰਗ ਆ ਉਹ ਸ਼ੁਰੂ ਹੋਣ ਵਾਲੀ ਆ, ਜੋ ਖਬਰਾਂ ਸਾਡੇ ਕੋਲ ਪਹੁੰਚ ਨੇ। 11 ਵਜੇ ਮੀਟਿੰਗ ਹੋਣੀ ਸੀ, ਬਾਕੀ ਇਹ ਕੀ ਹੁੰਦਾ ਮੀਟਿੰਗ 'ਚ ਉਹ ਗੱਲਾਂ ਤਾਂ ਬਾਅਦ ਦੀਆਂ ਨੇ। ਹੁਣ ਖਾਸ ਤੌਰ 'ਤੇ ਮੀਟਿੰਗ ਦਾ ਏਜੰਡਾ ਕੀ ਹੈ ਅਤਰੰਗ ਕਮੇਟੀ ਦਾ, ਇਹ ਅਜੇ ਤੱਕ ਕੋਈ ਪਤਾ ਨਹੀਂ ਲੱਗਾ। ਮੇਰੀ ਇੱਕ ਦੋ ਮੈਂਬਰਾਂ ਨਾਲ ਗੱਲਬਾਤ ਹੋਈ ਹੈ, ਪਰ ਜਿਹੜਾ ਏਜੰਡਾ ਆ ਕਹਿੰਦੇ ਮੌਕੇ 'ਤੇ ਹੀ ਦੱਸਿਆ ਜਾਂਦਾ ਅਤੇ ਮੌਕੇ 'ਤੇ ਜਿਹੜੀ ਗੱਲਬਾਤ ਜਿਹੜੀ ਆ ਉਹ ਕੀਤੀ ਜਾਂਦੀ ਹੈ, ਜੋ ਚਰਚਾਵਾਂ ਨੇ। ਹੁਣ ਕੱਲ੍ਹ ਜਿਸ ਤਰੀਕੇ ਨਾਲ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਇਹ ਇਲਜ਼ਾਮ ਲਾਏ ਨੇ ਖਾਸ ਤੌਰ 'ਤੇ ਬਾਦਲ ਪਰਿਵਾਰ ਉੱਤੇ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਉੱਤੇ, ਅਤੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜਾ ਅੰਦਰ ਭ੍ਰਿਸ਼ਟਾਚਾਰ ਜਿਹੜਾ ਫੈਲਿਆ, ਜਿਸ ਤਰੀਕੇ ਨਾਲ ਉਹਨਾਂ ਨੂੰ ਉਹਨਾਂ ਨੇ ਉਜਾਗਰ ਕੀਤਾ, ਤਾਂ ਉਹਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅਤੇ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਦੋਵੇਂ ਨੇ ਇਹ ਬੈਕਫੁੱਟ 'ਤੇ ਨੇ। ਹੁਣ ਜਿਸ ਤਰੀਕੇ ਦਾ ਨੁਕਸਾਨ ਜਿਹੜਾ ਹੋ ਚੁੱਕਾ ਜਾਂ ਜਿਸ ਤਰੀਕੇ ਦੇ ਇਲਜ਼ਾਮ ਹਮੇਸ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਰਪਸ਼ਨ ਨੂੰ ਲੈ ਕੇ ਲੱਗਦੇ ਆ, ਉਹ ਤਾਂ ਮੈਂ ਸਮਝਦਾ ਕਿ ਆਮ ਹੀ ਗੱਲ ਹੋ ਗਈ ਆ। ਇਹਦੇ ਨਾਲ ਲੋਕਾਂ ਨੂੰ ਜਾਂ ਦੂਜੇ ਪਾਸੇ ਪ੍ਰਧਾਨ ਨੂੰ ਕੋਈ ਫਰਕ ਨਹੀਂ, ਕਿਉਂਕਿ ਪ੍ਰਧਾਨ ਜੀ ਤਾਂ ਖੁਦ ਇਹ ਗੱਲ ਮੰਨ ਚੁੱਕਿਆ ਕਿ ਹਾਂ ਭਈ ਕਰਪਸ਼ਨ ਹੁੰਦੀ ਆ ਜੀ, ਘਪਲੇ ਤਾਂ ਰੋਜ਼ ਹੁੰਦੇ ਆ। ਪਰ ਜਿਹੜਾ ਵੱਡਾ ਪ੍ਰਸ਼ਨ ਆ ਵੱਡਾ ਪ੍ਰਸ਼ਨ ਇਹ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਇਸ ਸਾਰੀ ਪੋਜੀਸ਼ਨ ਸੁਧਾਰਨ ਵਾਸਤੇ ਕੱਲ੍ਹ ਗਿਆਨੀ ਗੁਰਮੁਖ ਸਿੰਘ ਨੂੰ ਅੱਗੇ ਲਿਆਂਦਾ। ਹੁਣ ਗਿਆਨੀ ਗੁਰਮੁਖ ਸਿੰਘ ਹੁਣੀ ਆਣ ਕੇ ਚਲੋ ਜਿਸ ਤਰੀਕੇ ਦੇ ਉਹਨਾਂ ਨੇ ਬੇਨਤੀਆਂ ਦਿੱਤੀਆਂ ਨੇ, ਜਿਹੜੀ ਗੱਲਬਾਤ ਕੀਤੀ ਆ, ਪੱਖ ਦਿੱਤੇ ਨੇ ਕਿ ਸਾਰਾ ਕੁਝ ਠੀਕ ਠਾਕ ਆ, ਪਰ ਗਿਆਨੀ ਗੁਰਮੁਖ ਸਿੰਘ ਦੀ ਜਿਹੜੀ ਕਹਿਣੀ ਤੇ ਕਥਨੀ ਦੇ ਉੱਤੇ ਲੋਕਾਂ ਦਾ ਹੁਣ ਵਿਸ਼ਵਾਸ ਜਿਹੜਾ ਨਹੀਂ ਰਿਹਾ। ਇਹ ਉਹੀ ਗਿਆਨੀ ਗੁਰਮੁਖ ਸਿੰਘ ਆ ਕਿ ਜਿਹਨੇ ਸਭ ਤੋਂ ਪਹਿਲਾਂ ਇਹ ਖੁਲਾਸਾ ਕੀਤਾ ਹੈ ਕਿ ਸਾਨੂੰ ਬਾਦਲਾਂ ਨੇ ਉੱਥੇ ਸੱਦਿਆ, ਉੱਥੇ ਸਭ ਕੁਝ ਸਾਨੂੰ ਮਾਫੀ ਮੰਗਾਈ, ਤੇ ਫਿਰ ਇਹੋ ਹੀ ਗਿਆਨੀ ਗੁਰਮੁਖ ਸਿੰਘ ਆ ਜਿਹੜਾ ਚੁੱਪ ਕਰਕੇ ਬਦਲ ਗਿਆ ਕਿ ਨਹੀਂ ਵੀ ਕੁਝ ਨਹੀਂ ਹੋਇਆ। ਤੇ ਜਦੋਂ ਇਹਨੂੰ ਇਹ ਗੱਲ ਕਹੀ ਕਿ ਤੁਹਾਡੀ ਵੀਡੀਓ ਰਿਕਾਰਡਿੰਗ, ਕਹਿੰਦਾ ਮੈਨੂੰ ਪਤਾ ਰਿਕਾਰਡਿੰਗ ਰਿਕੂਡਿੰਗ ਕਿਹਨੇ ਕੀਤੀ, ਇਹ ਵੀ ਗੱਲ ਸਾਰਿਆਂ ਦੇ ਸਾਹਮਣੇ ਆ। ਤੇ ਸੋ ਗਿਆਨੀ ਗੁਰਮੁਖ ਸਿੰਘ ਨੇ ਆਣ ਕੇ ਇਹ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗਿਆਨੀ ਗੁਰਮੁਖ ਸਿੰਘ ਦੇ ਰਾਹੀਂ ਇਹ ਜਿਹੜਾ ਕੱਲ੍ਹ ਦਾ ਡੈਂਟ ਪਿਆ ਇਸ ਨੂੰ ਥੋੜ੍ਹਾ ਜਿਹਾ ਠੀਕ ਕਰਨ ਦਾ ਯਤਨ ਕੀਤਾ, ਪਰ ਅਸਲ ਗੱਲ ਜਿਹੜੀ ਆ ਉਹ ਅੱਜ ਅਤਰੰਗ ਕਮੇਟੀ 'ਚ ਹੋਊਗੀ। ਬਾਕੀ ਅਤਰੰਗ ਕਮੇਟੀ ਦੇ ਜਿਹੜੇ ਫੈਸਲੇ ਆ ਰੱਖੜਾ ਜੀ, ਉਹ ਤਾਂ ਹਮੇਸ਼ਾ ਬੀਤੇ ਸਮੇਂ 'ਚ ਵੇਖਿਆ ਜਾਵੇ ਤਾਂ ਮੌਕੇ ਦੇ ਜਿਹੜੇ ਫੈਸਲੇ ਜਿਹੜੇ ਉਹ ਲਏ ਜਾਂਦੇ ਆ। ਤਾਂ ਫੈਸਲਿਆਂ ਦੇ ਵਿੱਚ ਜੋ ਹੁਣ ਸੂਤਰਾਂ ਤੋਂ ਸਾਡੇ ਕੋਲ ਜਾਣਕਾਰੀ ਪਹੁੰਚੀ ਆ, ਆਹ ਜਿਹੜੇ ਦਰਬਾਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਆ, ਇਹਨਾਂ ਦੇ ਭਵਿੱਖ ਦੇ ਸੰਬੰਧੀ ਕਹਿੰਦੇ ਫੈਸਲਾ ਜਿਹੜਾ ਅੱਜ ਦੀ ਮੀਟਿੰਗ ਦੇ ਵਿੱਚ ਹੋਣਾ ਸੀ ਅਤਰੰਗ ਕਮੇਟੀ ਦੇ ਸੰਦਰਭ ਦੇ ਵਿੱਚ। ਹੁਣ ਉਹ ਫੈਸਲਾ ਕੀ ਹੋਣਾ ਸੀ ਜਾਂ ਕੀ ਨਹੀਂ ਹੋਣਾ, ਇਹ ਤਾਂ ਜਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਾਣਦੇ ਨੇ ਤੇ ਜਾਂ ਗਿਆਨੀ ਰਘਬੀਰ ਸਿੰਘ ਹੁਣੀ ਜਾਣਦੇ ਆ, ਜਿਸ ਕਰਕੇ ਉਹਨਾਂ ਵੱਲੋਂ ਇੱਕ ਦਿਨ ਪਹਿਲਾਂ ਹੀ ਜਿਹੜਾ ਆਪਣਾ ਬ੍ਰਹਮ ਸ਼ਸਤਰ ਆ ਉਹ ਚਲਾ ਦਿੱਤਾ ਜਾਂਦਾ। ਹੁਣ ਤੇ ਇੱਥੋਂ ਤੱਕ ਇਹ ਵੀ ਪਤਾ ਲੱਗਾ ਕਿ ਜਿਸ ਤਰੀਕੇ ਨਾਲ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਇਹ ਗੱਲ ਕਹੀ ਕਿ ਤੁਸੀਂ ਜਦੋਂ ਤਰਨਤਾਰਨ ਦੀ ਜਿਮਨੀ ਚੋਣ ਸੀ ਤਾਂ ਉਸ ਵਕਤ ਉਹਨਾਂ ਤੇ ਇਹ ਦਬਾਅ ਪਾਇਆ ਗਿਆ ਕਿ ਹਾਂ ਵੀ ਤੁਸੀਂ ਉੱਥੇ ਸੰਗਤ ਨੂੰ ਅਪੀਲ ਕਰੋ ਕਿ ਜਿਹੜੀ ਆ ਵੋਟਾਂ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਮੀਦਵਾਰ ਦੇ ਹੱਕ 'ਚ ਜਿਹੜੀਆਂ ਪਾਉਣੀਆਂ, ਕਹਿੰਦੇ ਮੈਂ ਇਹ ਕਹਿਣ ਤੋਂ ਇਨਕਾਰ ਕਰ ਦਿੱਤਾ। ਸੋ ਇਹ ਜਿਹੜੇ ਖੁਲਾਸੇ ਨੇ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕੀਤੇ ਨੇ, ਇਹਦੇ ਨਾਲ ਨਿਰਸੰਦੇਹ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਕਸੂਤੀ ਸਥਿਤੀ ਦੇ ਵਿੱਚ ਤਾਂ ਫਸੇ ਜ਼ਰੂਰ ਨੇ, ਪਰ ਦੂਜੇ ਪਾਸੇ ਗਿਆਨੀ ਰਘਬੀਰ ਸਿੰਘ ਹੋਣਾਂ ਤੇ ਵੀ ਸਵਾਲ ਜਿਹੜੇ ਉੱਠਣੇ ਕੱਲ੍ਹ ਦੇ ਸ਼ੁਰੂ ਹੋ ਗਏ ਆ ਕਿ ਉਹਨਾਂ ਨੇ ਇਹ ਜਿਹੜਾ ਇਸ ਸਮੇਂ ਜਿਹੜਾ ਸਵਾਲ ਉਠਾਉਣ ਦਾ ਅਸਲ ਮੰਤਵ ਹੈ ਕੀ, ਕੀ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਸਤਾ ਰਿਹਾ ਹੈ ਜਾਂ ਉਹਨਾਂ ਦੇ ਕੋਈ ਫੰਡ ਫੁੰਡ ਰੋਕੇ ਗਏ ਆ, ਕਿਉਂਕਿ ਉਹ ਹਾਈ ਕੋਰਟ 'ਚ ਵੀ ਗਏ ਸੀ ਜਾਂ ਉੱਥੇ ਵੀ ਗਏ ਸੀ। ਤੇ ਸੋ ਬੜਾ ਕੁਝ ਕੱਲ੍ਹ ਦਾ ਗਿਆਨੀ ਰਘਬੀਰ ਸਿੰਘ ਹੁਣੀ ਵੀ ਇਹ ਚਰਚਾਵਾਂ ਦੇ ਕੇਂਦਰ ਬਿੰਦੂ ਜਿਹੜੇ ਉਹ ਬਣੇ ਹੋਏ ਆ। ਖਾਸ ਤੌਰ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਅਖਲਾਕੀ ਪੱਧਰ ਦੀ ਗੱਲ ਕੀਤੀ ਆ, ਸਰਬੱਤ ਖਾਲਸਾ ਬਣਾਉਣ ਦੀ ਗੱਲ ਕੀਤੀ ਆ। ਹੁਣ ਤੁਸੀਂ ਦੇਖੋ ਕਿ ਜੇਕਰ ਅਖਲਾਕੀ ਪੱਧਰ ਤੇ ਹੀ ਉਹਨਾਂ ਨੇ ਗੱਲ ਕੀਤੀ ਤੇ ਫਿਰ ਅਖਲਾਕ ਜਿਹੜਾ ਕੱਲ੍ਹ ਜਾਗਿਆ, ਪਹਿਲਾਂ ਕਿਉਂ ਨਹੀਂ ਜਾਗਿਆ? ਇਹ ਉਹ ਗਿਆਨੀ ਰਘਬੀਰ ਸਿੰਘ ਆ ਜਿਹੜੇ ਕਹਿੰਦੇ ਸੀ ਕਿ ਹਾਂ ਭਈ ਮੈਂ ਬਿਸਤਰਾ ਤਾਂ ਆਪਣਾ ਆਪਣਾ ਟੈਚੀ ਫੜਿਆ, ਜਦੋਂ ਕਹਿਣਗੇ ਚਲੇ ਜਾਵਾਂਗੇ। ਤੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਜਲੀਲ ਕਰਕੇ ਅੱਜ ਦੀ ਬਾਦਲ ਜੁੰਡਲੀ ਨੇ ਜਾਂ ਉੱਥੋਂ ਬਾਹਰ ਕੱਢਿਆ, ਤਾਂ ਉਸ ਵਕਤ ਜਿਸ ਤਰੀਕੇ ਦੇ ਨਾਲ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਸਟੈਂਡ ਲਿਆ ਸੀ, ਉਸ ਵਕਤ ਕਿਉਂ ਨਾ ਆਏ? ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਸੀ ਤਾਂ ਉਦੋਂ ਫਿਰ ਗਿਆਨੀ ਰਘਬੀਰ ਸਿੰਘ ਉਹਨਾਂ ਅਖਲਾਕ ਦੀ ਬਾਤ ਹੁੰਦੇ, ਇਹ ਖੁਲਾਸੇ ਉਦੋਂ ਕਿਉਂ ਨਾ ਕੀਤੇ? ਸੋ ਬਹੁਤ ਕੁਝ ਇੱਦਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਕੱਲ੍ਹ ਦੀਆਂ ਜਿਹੜੀਆਂ ਉਹ ਚੱਲਦੀਆਂ ਪਈਆਂ ਨੇ। ਬਾਕੀ ਅੱਜ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਦੋਂ ਅਤਰੰਗ ਕਮੇਟੀ ਦੀ ਮੀਟਿੰਗ ਹੋਊਗੀ, ਉਹਦੇ ਵਿੱਚ ਸੁਭਾਵਿਕ ਹੈ ਕਿ ਇਹ ਮੁੱਦਾ ਤਾਂ ਜ਼ਰੂਰ ਵਿਚਾਰਿਆ ਜਾਊਗਾ। ਬਾਕੀ ਉੱਥੇ ਜਿਹੜੀਆਂ ਸਿਚੁਏਸ਼ਨਸ ਨੇ ਉਹ ਜ਼ਰੂਰ ਆ ਕਿ ਪ੍ਰਧਾਨ ਧਾਮੀ ਹੁਣੀ ਤਾਂ ਉੱਥੇ ਮੀਟਿੰਗ ਦੇ ਵਿੱਚ ਉਪਸਥਿਤ ਹੁੰਦੇ ਹੀ ਹੁੰਦੇ ਆ, ਪਰ ਕੋਈ ਇੱਕ ਮਤਲਬ ਅਸਲ 'ਚ ਕਹਿੰਦੇ ਜਿਹੜੇ ਅਤਰੰਗ ਕਮੇਟੀ ਦੇ ਮੈਂਬਰ ਨੇ ਰਘੂ ਰਾਜ ਜੀਤ ਵਿਰਕ ਜਿਹੜੇ ਨੇ, ਅਸਲ 'ਚ ਇੱਕ ਮੀਟਿੰਗ ਤਾਂ ਕਹਿੰਦੇ ਸਾਰੀ ਉਹਨਾਂ ਦੇ ਆਲੇ ਦੁਆਲੇ ਜਿਹੜੀ ਉਹ ਘੁੰਮਦੀ ਆ ਜਾਂ ਉਹਨਾਂ ਦੇ ਫੈਸਲੇ ਜਿਹੜੇ ਨੇ, ਏਜੰਡਾ ਜੋ ਵੀ ਆ। ਹਾਲਾਂਕਿ ਮੀਟਿੰਗ ਤਾਂ ਅਤਰੰਗ ਕਮੇਟੀ ਦੇ ਮੈਂਬਰਾਂ ਦੀ ਹੈ, ਪਰ ਬਾਅਦ ਵਿੱਚ ਪਤਾ ਲੱਗੂਗਾ ਕਿਉਂਕਿ ਇਹ ਬੰਦੇ ਉਹ ਨੇ ਜਿਹੜੇ ਬੀਤੇ ਸਮੇਂ ਦੇ ਵਿੱਚ ਵੀ ਅਹਿਮ ਫੈਸਲਿਆਂ ਦੇ ਵਿੱਚ ਇਹਨਾਂ ਦੀ ਭੂਮਿਕਾ ਜਿਹੜੀ ਆ ਉਹ ਹੁੰਦੀ ਰਹੀ ਆ। ਤਾਂ ਸੋ ਅੱਜ ਦੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਤਰੰਗ ਕਮੇਟੀ ਦੀ ਜਿਹੜੀ ਮੀਟਿੰਗ ਹੋਣੀ ਆ, ਇਹ ਬੜੀ ਮਹੱਤਵਪੂਰਨ ਮੀਟਿੰਗ ਜਿਹੜੀ ਆਪਾਂ ਕਹਿ ਸਕਦੇ ਹਾਂ, ਜਿਹਦੇ ਵਿੱਚ ਖਾਸ ਤੌਰ ਤੇ ਗਿਆਨੀ ਰਘਬੀਰ ਸਿੰਘ ਨੇ ਜਿਹੜੀਆਂ ਸਿਚੁਏਸ਼ਨਾਂ ਜਿਹੜੀਆਂ ਪੈਦਾ ਕਰ ਦਿੱਤੀਆਂ ਨੇ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ, ਇਹਦੇ ਉੱਤੇ ਚਰਚਾ ਹੋ ਸਕਦੀ ਹੈ। ਬਾਕੀ ਜਿਹੜੇ 328 ਪਾਵਨ ਸਰੂਪ ਨੇ, ਜਿਨ੍ਹਾਂ ਦੇ ਸੰਦਰਭ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿ ਹਾਈ ਕੋਰਟ ਦੇ ਵਿੱਚੋਂ 2 ਜਾਂ 3 ਵਿਅਕਤੀਆਂ ਦੇ ਸੰਬੰਧੀ ਜਿਹੜੀ ਬੀਤੇ ਸਮੇਂ ਕਾਰਵਾਈ ਹੋਈ ਆ, ਉਹਦੇ ਸੰਦਰਭ 'ਚ ਵੀ ਗੱਲਬਾਤ ਜਿਹੜੀ ਹੋ ਸਕਦੀ ਆ। ਬਾਕੀ ਮੀਟਿੰਗ ਦੇ ਵਿੱਚ ਕੀ ਹੁੰਦਾ ਜਾਂ ਕੀ ਨਹੀਂ ਹੁੰਦਾ, ਕਿਉਂਕਿ ਇਹਨਾਂ ਦਾ ਏਜੰਡਾ ਜਿਹੜਾ ਆ ਇਹ ਮੌਕੇ ਤੇ ਹੀ ਜਿਹੜਾ ਬਿਆਨ ਕੀਤਾ ਜਾਂਦਾ ਆ। ਤੇ ਹੁਣ ਜਿਸ ਤਰੀਕੇ ਨਾਲ ਆਪਾਂ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਹੋ ਸਕਦਾ ਕਿ ਮੀਟਿੰਗ ਇਸ ਵੇਲੇ ਚੱਲ ਰਹੀ ਹੋਵੇ ਤੇ ਰਖੜਾ ਜੀ ਇਹ ਵੀ ਕੋਈ ਪਤਾ ਨਹੀਂ ਹੈ ਕਿ ਜਿਹੋ ਜਿਹੇ ਹਾਲਾਤ ਕੱਲ੍ਹ ਦੇ ਬਣੇ ਆ ਤੇ ਹੋ ਸਕਦਾ ਕਿ ਮੀਟਿੰਗ ਵੀ ਪੋਸਟਪੋਨ ਜਿਹੜੀ ਆ ਉਹ ਹੋ ਜਾਵੇ। ਇਹ ਤਾਂ ਹੁਣ ਉੱਥੋਂ ਜਾ ਕੇ ਹੀ ਪਤਾ ਲੱਗੂਗਾ। ਬਾਕੀ ਫਿਲਹਾਲ ਜੋ ਸਾਡੇ ਕੋਲ ਸੂਚਨਾਵਾਂ ਨੇ, ਉਹ ਅੱਜ 11 ਵਜੇ ਅਤਰੰਗ ਕਮੇਟੀ ਦੀ ਜਿਹੜੀ ਮੀਟਿੰਗ ਉਹ ਹੋਣੀ ਸੀ। ਬਾਕੀ ਉਹ ਮੀਟਿੰਗ 'ਚ ਕੀ ਫੈਸਲੇ ਹੁੰਦੇ ਆ ਉਹ ਦੇਖਦੇ ਹਾਂ, ਸ਼ਾਮ ਤੱਕ ਜਿਹੜੀ ਸਾਰੀ ਸਥਿਤੀ ਜਿਹੜੀ ਉਹ ਸਾਫ਼ ਹੋ ਜਾਊਗੀ। ਬਾਕੀ ਜੇ ਮੀਟਿੰਗ ਹੁੰਦੀ ਹੈ ਤਾਂ ਹੋ ਸਕਦਾ ਕਿ ਜਿਹੜਾ ਗਿਆਨੀ ਰਘਬੀਰ ਸਿੰਘ ਹੋਣਾ ਦੀ ਭਵਿੱਖ ਦੇ ਸੰਬੰਧੀ ਜਿਹੜਾ ਫੈਸਲਾ ਲੈਣਾ ਸੀ, ਸ਼ਾਇਦ ਹੁਣ ਉਸ ਨੂੰ ਅੱਗੇ ਪਾ ਦਿੱਤਾ ਜਾਵੇ, ਕਿਉਂਕਿ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਤਰੰਗ ਕਮੇਟੀ ਕੋਈ ਅਹਿਮ ਫੈਸਲਾ ਉਹਨਾਂ ਦੇ ਖਿਲਾਫ ਲੈ ਲੈਂਦੀ ਆ ਤਾਂ ਜਿਹੜੀਆਂ ਪ੍ਰੋਬਲਮਸ ਨੇ ਐਸਜੀਪੀਸੀ ਵਾਸਤੇ ਹੋਰ ਵਧਣਗੀਆਂ। ਤਾਂ ਸੋ ਹੋ ਸਕਦਾ ਆ ਕਿ ਇੱਕ ਕਿਸਮ ਦਾ ਥੋੜ੍ਹਾ ਜਿਹਾ ਇਸ ਮਸਲੇ ਨੂੰ ਥੋੜ੍ਹਾ ਜਿਹਾ ਡੱਕ ਲਿਆ ਜਾਵੇ ਜਾਂ ਇਸ ਮੁੱਦੇ ਤੇ ਚਰਚਾ ਹੀ ਨਾ ਹੋਵੇ। ਸੋ ਬਹੁਤ ਕੁਝ ਇਹੋ ਜਿਹਾ ਹੋ ਸਕਦਾ ਜਿਹਦੇ ਬਾਰੇ ਅਨੁਮਾਨ ਜਾਂ ਕਿਆਸ ਅਰਾਈਆਂ ਲਾਈਆਂ ਜਾ ਸਕਦੀਆਂ ਨੇ। ਬਾਕੀ ਦੇਖਦੇ ਹਾਂ ਅੱਧੇ ਪੌਣੇ ਘੰਟੇ ਤੱਕ ਜਿਹੜੀ ਸਥਿਤੀ ਹੈ, ਸਾਰੀ ਸਿਚੁਏਸ਼ਨ ਜਿਹੜੀ ਆ ਉਹ ਸਾਫ਼ ਹੋ ਜਾਊਗੀ। ਬਾਕੀ ਮੀਟਿੰਗ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਕਾਫੀ ਅਹਿਮ ਆ ਤੇ ਉੱਥੇ ਨਾਲ ਹੀ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਸਤੇ।
ਬਿਲਕੁਲ ਬਿਲਕੁਲ ਅਣਖ ਸਰ, ਜੇਕਰ ਦੇਖਿਆ ਜਾਵੇ ਤਾਂ ਬੀਤੇ ਕੱਲ੍ਹ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਜਿਵੇਂ ਇਹ ਖੁਲਾਸੇ ਕੀਤੇ ਜਾਂਦੇ ਨੇ, ਹੁਣ ਤੱਕ ਕੋਈ ਵੀ ਐਸਜੀਪੀਸੀ ਦਾ ਇਸ ਤੇ ਕੋਈ ਸਿੱਧਾ ਪ੍ਰਤੀਕਰਮ ਨਹੀਂ ਹੈ, ਨਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਹੁਣ ਤੱਕ ਜਾਂ ਉਹਨਾਂ ਦੀ ਪਾਰਟੀ ਦੇ ਵੱਲੋਂ ਕੋਈ ਸਿੱਧੇ ਤੌਰ ਤੇ ਪ੍ਰਤੀਕਰਮ ਨਹੀਂ ਦਿੱਤਾ ਗਿਆ। ਕਿ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਬਹਿਸ ਦੇ ਵਿੱਚ ਪਵੇਗਾ ਜਾਂ ਫਿਰ 328 ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਬਚਾਅ ਦੀ ਰਣਨੀਤੀ ਦੇ ਨਾਲ ਅਕਾਲੀ ਦਲ ਅੱਗੇ ਵਧਿਆ, ਉਸੇ ਤਰ੍ਹਾਂ ਦੇ ਨਾਲ ਕਾਰਵਾਈ ਕਰਵਾ ਦਿੱਤੀ ਜਾਵੇਗੀ, ਪਰ ਆਪ ਪਿੱਛੇ ਚੁੱਪ ਰਹੇਗਾ ਜੀ?
ਨਹੀਂ, ਜੋ ਅੱਜ ਤੱਕ ਦਾ ਇਤਿਹਾਸ ਹੈਗਾ ਉਹ ਤਾਂ ਸਾਰਿਆਂ ਦੇ ਸਾਹਮਣੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ, ਹਾਲਾਂਕਿ ਸਭ ਕੁਝ ਉਹਨਾਂ ਦੇ ਅੰਤਰਗਤ ਹੀ ਰਿਹਾ, ਪਰ ਕਦੇ ਵੀ ਉਹਨਾਂ ਨੇ ਪਬਲਿਕ ਡੋਮੇਨ 'ਤੇ ਆਣ ਕੇ ਇੰਨੀ ਗੱਲ ਨਹੀਂ ਕਹੀ ਕਿ ਸਾਰਾ ਕੁਝ ਸਾਡੇ ਕੁਝ ਰਾਹੀਂ ਹੀ ਹੋ ਰਿਹਾ। ਇਲਜ਼ਾਮ ਹਾਲਾਂਕਿ ਲੱਗਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੂਤਰਧਾਰ ਕੌਣ ਆ, ਗੇਮ ਕੌਣ ਚਲਾਉਂਦਾ, ਇਹ ਤਾਂ ਸਾਰੇ ਜੱਗ ਜ਼ਾਹਰ ਆ। ਪਰ ਅੱਜ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ ਕਦੇ ਇਹ ਗੱਲ ਆਣ ਕੇ ਸਪਸ਼ਟ ਰੂਪ 'ਚ ਨਹੀਂ ਕਹੀ। ਹੁਣ ਜਿਸ ਤਰੀਕੇ ਦੀ ਇਹ ਸਿਚੁਏਸ਼ਨ ਇਸ ਵੇਲੇ ਬਾਦਲ ਪਰਿਵਾਰ ਵਾਸਤੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਪੈਦਾ ਹੋ ਗਈਆਂ ਨੇ, ਤੇ ਲੱਗਦਾ ਨਹੀਂ ਹੈ ਕਿ ਮੈਨੂੰ ਇਸ ਮੁੱਦੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਬੁਲਾਰਾ ਜਿਹੜਾ ਉਹ ਸਾਹਮਣੇ ਆਵੇ। ਹੁਣ ਅਖੀਰ ਤੇ ਇਹੋ ਹੀ ਹੋਊਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਸ ਤਰੀਕੇ ਨਾਲ ਕੱਲ੍ਹ ਗਿਆਨੀ ਗੁਰਮੁਖ ਸਿੰਘ ਉਹਨਾਂ ਨੂੰ ਲਿਆਂਦਾ ਗਿਆ, ਉਹਨਾਂ ਨੇ ਆਣ ਕੇ ਸਟੇਟਮੈਂਟ ਦੇ ਦਿੱਤੀ। ਹੋ ਸਕਦਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਹਦਾਇਤ ਕਰ ਸਕਦੀ ਹੈ ਕਿ ਹਾਂ ਵੀ ਤੁਸੀਂ ਕੋਈ ਬਿਆਨ ਜਿਹੜਾ ਦੇ ਦਿਓ ਕਿ 328 ਪਾਵਨ ਸਰੂਪਾਂ ਦੇ ਸੰਦਰਭ 'ਚ ਜਿਹੋ ਜਿਹੀ ਗੱਲ ਜਿਹੜੀ ਹੋਈ ਆ, ਇਹ ਤਾਂ ਹੋ ਸਕਦਾ। ਇਹ ਗੱਲ ਇੰਨੀ ਗੱਲ ਤਾਂ ਕਿਉਂਕਿ ਪਿਛਲਾ ਇਤਿਹਾਸ ਦੱਸਦਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਇਸ ਮੁੱਦੇ ਤੇ ਸਿੱਧੀ ਇੰਟਰਫੇਰੈਂਸ ਜਿਹੜੀ ਉਹ ਨਹੀਂ ਕਰੂਗਾ। 328 ਪਾਵਨ ਸਰੂਪਾਂ ਦੇ ਸੰਬੰਧ ਵਿੱਚ ਜਿਹੜੀ ਗੱਲਬਾਤ ਚੱਲ ਰਹੀ ਹੈ ਉਹ ਠੀਕ ਆ। ਮੁੱਦਾ ਤਾਂ ਇੱਥੇ ਉਹ ਆ ਕਿ ਜਿਹੜਾ ਬਾਦਲ ਪਰਿਵਾਰ ਤੇ ਇਲਜ਼ਾਮ ਲੱਗੇ ਨੇ ਉਹਨਾਂ ਦੇ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਇਹ ਬਾਦਲ ਦਾ ਕੀ ਸਟੈਂਡ ਹੈਗਾ, ਕੀ ਉਹਨਾਂ ਦੇ ਕੋਈ ਸਫਾਈ ਦੇਣਗੇ ਜਾਂ ਨਹੀਂ ਦੇਣਗੇ। ਹਾਲਾਂਕਿ ਅੱਜ ਤੱਕ ਕਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਇਲਜ਼ਾਮਾਂ ਦੇ ਸੰਦਰਭ ਦੇ ਵਿੱਚ ਕਦੇ ਕੋਈ ਬਿਆਨ ਜਿਹੜਾ ਉਹ ਦਿੱਤਾ ਨਹੀਂ। ਜਦੋਂ 2 ਦਸੰਬਰ ਦਾ ਹੁਕਮਨਾਮਾ ਜਾਰੀ ਹੁੰਦਾ ਉਦੋਂ ਵੀ ਫਸੀਲ ਤੇ ਸਾਰਾ ਕੁਝ ਮੰਨ ਗਏ, ਹਾਂਜੀ ਠੀਕ ਆ ਜੀ, ਠੀਕ ਆ ਜੀ, ਠੀਕ ਆ। ਬਾਅਦ ਚ ਜਾ ਕੇ ਕਹਿੰਦੇ ਮੁੱਕਰ ਗਏ। ਬਾਅਦ ਚ ਉਹਨਾਂ ਨੇ ਕਹਿਤਾ ਮੈਂ ਤਾਂ ਤਾਂ ਕਰਕੇ ਕਿਹਾ ਸੀ ਕਿ ਸਾਰਾ ਕੁਝ ਸਾਨੂੰ ਕਹੀ ਜਾਂਦੇ ਸੀ, ਸਾਰਾ ਕੁਝ ਆਪਣੀ ਝੋਲੀ ਪਵਾ ਲਿਆ। ਸੋ ਉਹ ਰਾਜਨੀਤਿਕ ਲੋਕ ਨੇ, ਉਹਨਾਂ ਨੇ ਆਪਣਾ ਫਾਇਦਾ ਤੇ ਨੁਕਸਾਨ ਵੇਖਣਾ, ਤੇ ਜਿਹੜੀ ਚੀਜ਼ ਉਹਨਾਂ ਨੂੰ ਇਸ ਵੇਲੇ ਫਾਇਦਾ ਦਿੰਦੀ ਹੋਊਗੀ ਅਗਲਿਆਂ ਨੇ ਉਹ ਵੇਖਣੀ। ਤੇ ਜੇ ਉਹ ਗਿਆਨੀ ਰਘਬੀਰ ਸਿੰਘ ਦੇ ਸਵਾਲਾਂ ਦਾ ਜਵਾਬ ਦਿੰਦੇ ਆ ਤਾਂ ਫਿਰ ਕੁਦਰਤੀ ਤੌਰ ਤੇ ਉਹਨਾਂ ਵਾਸਤੇ ਸਮੱਸਿਆਵਾਂ ਜਿਹੜੀਆਂ ਹੋਰ ਵਧਣੀਆਂ ਆ। ਤਾਂ ਇਹਦੇ ਨਾਲੋਂ ਚੰਗਾ ਕਿ ਚੁੱਪ ਕਰਕੇ ਇਹ ਜਿਹੜਾ ਵਕਤ ਹੈ ਉਹ ਟੱਪ ਜਾਵੇ, ਕਿਉਂਕਿ ਗਿਆਨੀ ਰਘਬੀਰ ਸਿੰਘ ਵੱਲੋਂ ਜਿਹੜੇ ਇਲਜ਼ਾਮ ਲਾਏ ਗਏ ਨੇ ਕੋਈ ਨਵੇਂ ਇਲਜ਼ਾਮ ਨਹੀਂ ਆ। ਇਸ ਤੋਂ ਵੱਡੇ ਵੱਡੇ ਕਈ ਇਲਜ਼ਾਮ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਅਹਿਮ ਪ੍ਰਧਾਨਾਂ ਤੇ ਲੱਗ ਚੁੱਕੇ। ਤੇ ਤੁਸੀਂ ਦੱਸੋ ਵੀ ਉਹਨਾਂ ਨੇ ਉਹਨਾਂ ਨੂੰ ਕਿੰਨੀ ਗੰਭੀਰਤਾ ਨਾਲ ਲਿਆ। ਜਿਹੜੇ ਗਿਆਨੀ ਰਘਬੀਰ ਸਿੰਘ ਦੇ ਬਿਆਨਾਂ ਨੂੰ ਗੰਭੀਰਤਾ ਨਾਲ ਲੈਣਗੇ, ਉਹਨਾਂ ਵੱਲੋਂ ਤਾਂ ਸਾਇਲੈਂਸ, ਚੁੱਪ ਹੀ ਰੱਖੋ, ਚੁੱਪ ਹੀ ਜਿਹੜੀ ਆ ਉਹ ਦਿਖਾਈ ਦਿੰਦੀ ਹੈ ਕਿ ਚੁੱਪ ਹੀ ਰੱਖੀ ਜਾਣੀ ਆ। ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਸਕਦਾ ਕਿ ਆਪਣੇ ਕੋਈ ਸਵਾਲਾਂ ਦਾ ਜਵਾਬ ਦੇਵੇ, ਜਿਸ ਤਰੀਕੇ ਨਾਲ ਕੱਲ੍ਹ ਦਾ ਗਿਆਨੀ ਗੁਰਮੁਖ ਸਿੰਘ ਨੂੰ ਅੱਗੇ ਲਿਆਂਦਾ ਆ। ਹੁਣ ਵੇਖਦੇ ਹਾਂ ਕਿ ਅਗਲੇ ਦਿਨਾਂ 'ਚ ਕੀ ਵਾਪਰਦਾ।
ਬਿਲਕੁਲ ਬਿਲਕੁਲ। ਉਧਰ ਅਣਖ ਸਰ, ਦੂਜੇ ਪਾਸੇ ਅਫਸਰਸ਼ਾਹੀ ਤੇ ਸਰਕਾਰ ਦੇ ਵਿਚਕਾਰ ਤਾਲਮੇਲ ਨਾ ਬਣਨਾ ਇਹ ਪਿਛਲੇ 4 ਸਾਲ ਤੋਂ ਹੀ ਚੱਲਦਾ ਦਿਖਾਈ ਦੇ ਰਿਹਾ ਤੇ ਬੀਤੇ ਦਿਨਾਂ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਇੱਕ ਖਬਰ ਕੀਤੀ ਸੀ ਵਿਧਾਨ ਸਭਾ ਦੀ ਕਮੇਟੀ ਤੇ ਡੀਸੀ ਦੇ ਵਿਚਕਾਰ ਹੋਈ ਤਕਰਾਰ ਮਾਮਲੇ ਦੀ। ਉਸ ਮਾਮਲੇ ਦੇ ਵਿੱਚ ਹੁਣ ਕਹਿੰਦੇ ਨਵੇਂ ਸਿਰਿਓਂ ਨਵਾਂ ਮਾਮਲਾ ਸਾਹਮਣੇ ਆਇਆ ਜੀ, ਇਹ ਪੂਰੀ ਖਬਰ ਕੀ ਆ?
ਦੇਖੋ, ਲੁਧਿਆਣੇ ਦੇ ਵਿੱਚ ਜਿਹੜੀ ਵਿਧਾਨ ਸਭਾ ਦੀ ਕਮੇਟੀ ਸੀ ਉਹਨੇ ਇਹ 10 ਫਰਵਰੀ ਨੂੰ ਉਹਨੇ ਆਉਣਾ ਸੀ।
ਜਿਹਦੀ ਡਾਕਟਰ ਸੁੱਖੀ ਜਿਹੜੇ ਸੀ ਉਹ ਉਸ ਕਮੇਟੀ ਦੇ ਚੇਅਰਮੈਨ ਸੀ ਜਾਂ ਪੰਜ ਛੇ ਵਿਧਾਇਕ ਜਿਹੜੇ ਉਹ ਹੋਰ ਸੀ ਉਹਨਾਂ ਦੇ ਨਾਲ। ਤੇ ਜਿਹੜੀ ਵਿਧਾਨ ਸਭਾ ਦੀ ਗਠਨ ਕਮੇਟੀ ਹੁੰਦੀ ਆ, ਇਸ ਨੇ ਐਸਟੀਮੇਟ ਦਾ ਕਿ ਜਿਹੜੇ ਸਰਕਾਰ ਵੱਲੋਂ ਫੰਡ ਜਿਹੜੇ ਜਾਰੀ ਕੀਤੇ ਗਏ ਸੀ, ਉਹਨਾਂ ਫੰਡਾਂ ਦਾ ਜਿਹੜੀ ਡਿਟੇਲ ਜਿਹੜੀ ਉਹ ਹਾਸਲ ਕਰਨੀ ਸੀ। ਤੇ ਇਹ ਇੱਕ ਪਾਵਰਫੁਲ ਕਮੇਟੀ ਜਿਹੜੀ ਹੁੰਦੀ ਹੈ, ਤੇ ਇਸ ਪਾਵਰਫੁਲ ਕਮੇਟੀ ਦੇ ਵਿੱਚ ਜ਼ਿਲ੍ਹੇ ਦੇ ਜਿੰਨੇ ਵੀ ਸਮੁੱਚੀ ਅਫਸਰਸ਼ਾਹੀ ਆ ਉਸਨੇ ਪੇਸ਼ ਹੋਣਾ ਹੁੰਦਾ ਔਰ ਜੋ ਵੀ ਤੱਥ ਜਿਹੜੇ ਆ ਉਹ ਪੇਸ਼ ਰੱਖਣੇ ਹੁੰਦੇ ਆ। ਤੇ ਕਹਿੰਦੇ ਜਦੋਂ ਉੱਥੇ ਕਮੇਟੀ ਪਹੁੰਚੀ, ਨਾ ਉੱਥੇ ਡੀਸੀ ਤੇ ਨਾ ਹੀ ਕੋਈ ਸੰਬੰਧਿਤ ਵਿਭਾਗ ਦਾ ਕੋਈ ਕਰਮਚਾਰੀ ਸੀ, ਜਿਹਨੂੰ ਲੈ ਕੇ ਫਿਰ ਇਸ ਕਮੇਟੀ ਨੂੰ ਕੁਦਰਤੀ ਤੌਰ ਤੇ ਗੁੱਸਾ ਤਾਂ ਜਿਹੜਾ ਆਉਣਾ ਹੀ, ਤਾਂ ਉਹਨਾਂ ਨੇ ਉਸ ਵੇਲੇ ਡੀਸੀ ਨੂੰ ਬੁਲਾਇਆ ਤੇ ਡੀਸੀ ਵੀ ਕਹਿੰਦੇ ਜਦੋਂ ਆਇਆ ਤਾਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ ਤੇ ਇੰਨੀ ਗੱਲ ਕਹੀ ਜੀ ਮੈਂ ਤਾਂ ਕਿਹਾ ਸੀ ਨਹੀਂ ਆਏ ਤੇ ਮੈਂ ਕੀ ਕਰਾਂ। ਹੁਣ ਉਦੋਂ ਵੀ ਇਹ ਸਵਾਲ ਬੜੇ ਉੱਠੇ ਕਿ ਇੱਕ ਡੀਸੀ ਜ਼ਿਲ੍ਹੇ ਦਾ ਜਿਹੜਾ ਜ਼ਿਲ੍ਹੇ ਦਾ ਮਾਲਕ ਆ, ਅਗਰ ਉਹਨੂੰ ਵੀ ਇਸ ਗੱਲ ਦਾ ਪਤਾ ਕਿ ਪ੍ਰੋਟੋਕੋਲ ਕੀ ਹੁੰਦਾ ਤਾਂ ਫਿਰ ਕੰਮ ਕਿੱਦਾਂ ਚੱਲੂਗਾ। ਤਾਂ ਉਸ ਗੱਲ ਨੂੰ ਲੈ ਕੇ ਫਿਰ ਜਿਹੜੀ ਵਿਧਾਨ ਸਭਾ ਕਮੇਟੀ ਸੀ ਉਹਨੇ ਕਾਫੀ ਸਖਤ ਇਤਰਾਜ਼ ਜਿਹੜੇ ਉਹ ਜਿਹੜੇ ਜ਼ਾਹਿਰ ਕੀਤੇ ਸੀ। ਤਾਂ ਉਸ ਵਕਤ ਫਿਰ ਡੀਸੀ ਨੇ ਕਹਿੰਦੇ ਕਿ ਬਕਾਇਦਾ ਤੌਰ ਤੇ ਇਸ ਮਸਲੇ ਨੂੰ ਸ਼ਾਂਤ ਕਰਨ ਦਾ ਯਤਨ ਕੀਤਾ, ਮਾਫੀ ਮੰਗੀ, ਪਰ ਮਸਲਾ ਜਿਹੜਾ ਸੀ ਉਹ ਕਿਸੇ ਤਲ ਪੱਤਰ ਲੱਗਾ ਨਹੀਂ ਸੀ। ਤੇ ਅਖੀਰ ਉਹ ਪੱਤਰ ਜਿਹੜਾ ਮਸਲਾ ਸੀ Punjab vidhan Sabha ਦੇ ਸਪੀਕਰ ਕਰਤਾਰ ਸਿੰਘ ਸੰਧਵਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਤੇ ਉਹਨਾਂ ਨੇ ਫਿਰ ਲੁਧਿਆਣੇ ਜ਼ਿਲ੍ਹੇ ਦੇ ਡੀਸੀ ਔਰ ਜਿਹੜੇ ਉੱਥੋਂ ਦੇ ਕਮਿਸ਼ਨਰ ਦੇ ਪੁਲਿਸ ਕਮਿਸ਼ਨਰ ਉਹਨਾਂ ਨੂੰ ਤਲਬ ਕੀਤਾ ਤੇ ਤਲਬ ਕਰਕੇ ਫਿਰ ਬਕਾਇਦਾ ਤੌਰ ਤੇ ਉੱਥੇ ਉਹਨਾਂ ਨੂੰ ਝਾੜ ਜਿਹੜੀ ਆ ਪਾਈ ਗਈ ਆ, ਕਿਉਂਕਿ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਦਾ ਜਿਹੜਾ ਸਟੇਟਸ ਹੈ ਇੱਕ ਡੀਸੀ ਨਾਲੋਂ ਇੱਕ ਸੀਪੀ ਦੇ ਨਾਲੋਂ ਕਿਸੇ ਹਿੱਸੇ ਵੱਧ। ਤੇ ਜਦੋਂ ਵਿਧਾਨ ਸਭਾ ਦੀ ਕਮੇਟੀ ਬਣਦੀ ਆ ਤਾਂ ਉਹ ਕੇਵਲ ਨਿੱਜੀ ਮੁਫਾਦ ਕਰਕੇ ਨਹੀਂ ਬਲਕਿ ਸਰਕਾਰ ਦੇ ਕੰਮਾਂ ਕਾਜਾਂ ਦੀ ਨਜ਼ਰਸਾਨੀ ਕਰਕੇ ਤੇ ਅਫਸਰਸ਼ਾਹੀ ਕਿਸ ਤਰੀਕੇ ਨਾਲ ਕੰਮ ਕਰਦੀ ਉਹਦੇ ਸੰਦਰਭ ਦੇ ਵਿੱਚ ਸੀ। ਤਾਂ ਉਸ ਕਮੇਟੀ ਨੇ ਸਾਹਮਣੇ ਜਿਹੜੀ ਅਫਸਰਸ਼ਾਹੀ ਸੀ ਬਿਲਕੁਲ ਕੋਈ ਜਵਾਬ ਨਹੀਂ ਸੀ ਦੇ ਸਕੀ। ਤਾਂ ਫਿਰ ਪਤਾ ਲੱਗਾ ਕਿ ਉਹ ਕਮੇਟੀ ਜਿਹੜੀ ਆ ਜਦੋਂ ਉਹ ਕੁਲਤਾਰ ਸਿੰਘ ਸੰਧਵਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਇਹ ਮਤਾ ਸਾਰਾ ਕੁਝ, ਤਾਂ ਫਿਰ ਉਹਨਾਂ ਨੂੰ ਤਲਬ ਕੀਤਾ ਗਿਆ ਤੇ ਉੱਥੇ ਫਿਰ ਡੀਸੀ ਔਰ ਸੀਪੀ ਨੇ ਕਹਿੰਦੇ ਨੇ ਮਾਫੀ ਮੰਗ ਕੇ ਜਿਹੜੀ ਉਹ ਜਾਨ ਜਿਹੜੀ ਛਡਾਈ ਆ ਤੇ ਨਾਲ ਹੀ ਇਹ ਵਾਅਦਾ ਕੀਤਾ ਕਿ ਭਵਿੱਖ ਦੇ ਵਿੱਚ ਅਜਿਹੀ ਕੋਈ ਵੀ ਕੰਮ ਜਿਹੜਾ ਨਹੀਂ ਹੋਊਗਾ ਜਿਹਦੇ ਨਾਲ ਵਿਧਾਨਕਾਰ ਤੇ ਕਾਰਜਪਾਲਿਕਾ ਦੇ ਵਿਚਕਾਰ ਕਿਸੇ ਕਿਸਮ ਦਾ ਜਿਹੜਾ ਟਕਰਾਅ ਜਿਹੜਾ ਵਧੇ, ਭਵਿੱਖ ਦੇ ਵਿੱਚ ਅਜਿਹੀਆਂ ਗਲਤੀਆਂ ਜਿਹੜੀਆਂ ਨਹੀਂ ਹੋਣਗੀਆਂ। ਪ੍ਰੋਟੋਕੋਲ ਦੇ ਅਨੁਸਾਰ ਜਿਹੜੀ ਇਹੋ ਜਿਹੀਆਂ ਕਮੇਟੀਆਂ ਨੇ ਜਾਂ ਕੋਈ ਵੀ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ ਜਿਹੜੀ ਉਹ ਜਾਣਕਾਰੀ ਮੰਗਦੇ ਨੇ ਉਹਨਾਂ ਦਾ ਪੂਰਨ ਤੌਰ ਤੇ ਮਾਨ ਸਤਿਕਾਰ ਜਿਹੜਾ ਉਹ ਬਹਾਲ ਰਹੇਗਾ।
ਬਿਲਕੁਲ ਮਾਣਕ ਸਰ, ਇੱਥੋਂ ਇਸ ਗੱਲ ਦਾ ਵੀ ਅੰਦਾਜ਼ਾ ਲਗਾਇਆ ਜਾਂਦਾ ਕਿ ਜਦੋਂ ਅਫਸਰ ਇੰਨੀ ਪਾਵਰਫੁਲ ਕਮੇਟੀ ਜਾਂ ਨੁਮਾਇੰਦਿਆਂ ਦੀ ਨਹੀਂ ਗੱਲ ਸੁਣਦੇ ਤਾਂ ਉੱਥੇ ਆਮ ਲੋਕਾਂ ਦੀ ਵੀ ਕੀ ਸੁਣੀ ਜਾਂਦੀ ਹੋਊਗੀ। ਹਾਲਾਂਕਿ ਲਗਾਤਾਰ ਇਸ ਤਰ੍ਹਾਂ ਦੇ ਇਲਜ਼ਾਮ ਵੀ ਆ ਜੋ ਅਫਸਰਸ਼ਾਹੀ ਦੇ ਉੱਪਰ ਲੱਗਦੇ ਦਿਖਾਈ ਦਿੱਤੇ ਆ। ਸੋ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਹੁਣ ਅੱਗੇ ਕੀ ਕੁਝ ਹੁੰਦਾ। ਉੱਥੇ ਹੀ ਜੇਕਰ ਮੈਂ ਗੱਲ ਕਰਾਂ ਤਾਂ ਇੱਕ ਪਾਸੇ ਅਫਸਰਾਂ ਦੇ ਵੱਲੋਂ ਮਾਫੀ ਮੰਗੀ ਜਾ ਰਹੀ ਹੈ ਤੇ ਦੂਜੇ ਪਾਸੇ ਅਫਸਰਾਂ ਨੂੰ ਸਸਪੈਂਡ ਕੀਤਾ ਜਾ ਰਿਹਾ। ਤਰਨਤਾਰਨ ਦੇ ਵਿੱਚ ਆਪ ਸਰਪੰਚ ਦਾ ਕਤਲ ਹੋ ਜਾਂਦਾ ਹੀ, ਉਸ ਤੋਂ ਬਾਅਦ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਡੀਐਸਪੀ ਪੱਟੀ ਤੇ ਐਸਐਚਓ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੀ। ਪਰ ਸਵਾਲ ਤਾਂ ਇਹ ਹੈ ਕਿ ਕੀ ਇਹਨਾਂ ਅਧਿਕਾਰੀਆਂ ਨੂੰ ਸਸਪੈਂਡ ਕਰਨ ਦੇ ਨਾਲ ਪੰਜਾਬ ਦੇ ਵਿੱਚ ਗੈਂਗਸਟਰਵਾਦ ਰੁਕ ਜਾਵੇਗਾ? ਕੀ ਇਹਨਾਂ ਅਧਿਕਾਰੀਆਂ ਨੂੰ ਸਸਪੈਂਡ ਕਰਨ ਦੇ ਨਾਲ ਜਿਨ੍ਹਾਂ ਦੇ ਘਰਾਂ ਦੇ ਵਿੱਚ ਸੱਥਰ ਵਿਸੇ ਨੇ ਉਹਨਾਂ ਨੂੰ ਇਨਸਾਫ ਮਿਲ ਜਾਵੇਗਾ? ਤਰਨਤਾਰਨ ਦੇ ਵਿੱਚ ਹੋਏ ਘਟਨਾ ਤੋਂ ਬਾਅਦ ਹੋਰ ਵੀ ਕਈ ਥਾਵਾਂ ਤੇ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਨੇ। ਲਾਅ ਐਂਡ ਆਰਡਰ ਦੀ ਸਥਿਤੀ ਨੂੰ ਜੇਕਰ ਦੇਖਿਆ ਜਾਵੇ ਕਿ ਪ੍ਰਸ਼ਾਸਨਿਕ ਫੇਰਬਦਲ ਦੀ ਲੋੜ ਹੈ ਜਾਂ ਫਿਰ ਸਰਕਾਰ ਹੀ ਗੋਡੇ ਟੇਕ ਚੁੱਕੀ ਹੈ ਜੀ?
ਦੇਖੋ ਰਖੜਾ ਸਾਹਿਬ, ਜਿਸ ਤਰੀਕੇ ਦੀ ਕੱਲ੍ਹ ਕਾਰਵਾਈ ਹੋਈ ਹੈ ਸਰਪੰਚ ਦੇ ਕਤਲ ਤੋਂ ਬਾਅਦ, ਮੁੱਖ ਮੰਤਰੀ ਸਾਹਿਬ ਹਸਪਤਾਲ ਵਿੱਚ ਬੈਠੇ ਹੀ ਦੋ ਅਧਿਕਾਰੀਆਂ ਨੂੰ ਸਸਪੈਂਡ ਜਿਹੜਾ ਉਹ ਕਰ ਦਿੰਦੇ ਆ, ਤੇ ਮੁੱਦਾ ਤਾਂ ਇਹ ਬਣਦਾ ਕਿ ਜੇਕਰ ਇਹ ਜ਼ਿੰਮੇਵਾਰੀ ਕੇਵਲ ਦੋ ਅਧਿਕਾਰੀਆਂ ਦੀ ਆ, ਤਾਂ ਫਿਰ ਪੰਜਾਬ ਨੂੰ ਸਮੁੱਚੇ ਸੁਧਾਰਨ ਦੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਦੀ ਆ, ਪੰਜਾਬ ਦੇ ਗ੍ਰਹਿ ਮੰਤਰੀ ਦੀ ਆ। ਕੀ ਉਹਨਾਂ ਨੇ ਆਪਣੀਆਂ ਡਿਊਟੀਆਂ ਠੀਕ ਤਰੀਕੇ ਨਾਲ ਨਿਭਾਈਆਂ? ਕੀ ਉਹਨਾਂ ਨੇ ਆਪਣੇ ਜੋ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ ਕੀ ਠੀਕ ਤਰੀਕੇ ਨਾਲ ਨਿਭਾ ਰਹੇ ਨੇ? ਪ੍ਰਸ਼ਨ ਇਹ ਮੁੱਕਦਾ। ਕੇਵਲ ਦੋ ਅਧਿਕਾਰੀਆਂ ਨੂੰ ਸਸਪੈਂਡ ਕਰਕੇ ਤੁਸੀਂ ਪੱਲਾ ਜਿਹੜਾ ਉਹ ਨਹੀਂ ਝਾੜ ਸਕਦੇ, ਜਿਸ ਤਰ੍ਹਾਂ Aam Aadmi Party ਦੇ ਮੁੱਖ ਮੰਤਰੀ ਸਾਹਿਬ ਨੂੰ, ਮਾਫ ਕਰਨਾ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੇ ਕੀਤਾ ਕਿ ਹਾਂ ਵੀ ਦੋ ਅਧਿਕਾਰੀਆਂ ਦੇ ਤੁਰੰਤ ਸਸਪੈਂਡ ਜਿਹੜਾ ਕਰ ਦਿੱਤਾ ਗਿਆ। ਮੁੱਦਾ ਤਾਂ ਇਹ ਹੈ ਕਿ ਜੇਕਰ ਸਸਪੈਂਡ ਕਰਨ ਨਾਲ ਘਰਾਂ 'ਚ ਜਿਹੜੇ ਸੱਥਰ ਵਿਛੇ ਨੇ ਉਹ ਬੰਦੇ ਦੁਬਾਰਾ ਆ ਜਾਣ, ਫਿਰ ਤਾਂ ਕਰਨ। ਮੁੱਦਾ ਇਹ ਹੈ ਕਿ ਇਹਨਾਂ ਸਥਿਤੀਆਂ ਦਾ ਸੁਧਾਰ ਜਿਹੜਾ ਉਹ ਕਿਵੇਂ ਕਰਨਾ ਔਰ ਕਿਸ ਤਰੀਕੇ ਨਾਲ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਨੂੰ ਕਾਬੂ ਵਿੱਚ ਰੱਖਣਾ, ਜਿਹਦੇ ਸੰਬੰਧੀ ਤੁਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ, ਇੱਕ ਬਦਲਾਅ ਦੀ ਰਾਜਨੀਤੀ ਨੂੰ ਲੈ ਕੇ ਤੁਸੀਂ ਉੱਥੇ ਪਹੁੰਚੇ ਸੀ। ਤੇ ਇਹ ਤਾਂ ਫਿਰ ਇੱਕ ਲੋਕਾਂ ਦੇ ਹੰਝੂ ਪੂੰਝਣ ਵਾਲੀ, ਮਤਲਬ ਅੱਖਾਂ ਤੋਂ ਸਾਫ਼ ਕਰਨ ਵਾਲੀ ਗੱਲ ਹੈਗੀ ਆ। ਜੇ ਵਾਕਈ ਸੰਜੀਦਗੀ ਨਾਲ ਇਸ ਮਸਲੇ ਨੂੰ ਵਿਚਾਰਿਆ ਜਾਂਦਾ ਤਾਂ ਫਿਰ ਹਾਲਾਤ ਜਿਹੜੇ ਕੁਝ ਹੋਰ ਹੁੰਦੇ। ਫਿਰ ਮੁੱਖ ਮੰਤਰੀ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ, ਜਿਹੜੇ ਗ੍ਰਹਿ ਮੰਤਰੀ।
ਬਿਲਕੁਲ ਬਿਲਕੁਲ ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।